ਬਾਅਦ ਨਾਲ ਦੀ ਬੱਸ ਜਾਂਦੀ, ਉਹਨੇ ਲੱਫੜ ਮਾਰਤਾ ਜਨਾਨੀ ਨੇ।
ਤਾਂ ਬੱਚਾ ਆਟੋ ਤੇ ਨਹੀਂ ਮਾਨੋ ਦਾ ਕੀ
ਇਹ ਤੁਸੀਂ ਬੰਦਾ ਪੇਸ਼ ਕਰਨਾ ਕਿਉਂ ਲੱਫੜ? ਤੂੰ ਕੌਣ ਨਾ ਮਾਰਨਾ? ਸਾਡਾ ਆਪਸ ਵਿੱਚ ਮਾਮਲਾ ਵਾ।
ਆ ਦਾ
ਪੱਗ ਬੰਨ ਕੇ ਤੂੰ ਕਹਿੰਦਾ ਬੰਦੇ ਕੋਲ ਕਿਹੜਾ ਸਬੂਤ ਆ?
ਕਿਹੜਾ ਬੰਦਾ?
ਕਹੀ ਨਾ ਮੈਂ ਬੱਸ ਵਾਲਾ ਮਾਰ ਕੇ ਗਿਆ। ਇਹ ਬੰਦਿਆਂ ਨੂੰ ਸਾਰੇ ਆ ਖੜੇ ਡਰਾਈਵਰ ਬੰਦੇ ਨੂੰ ਸਾਰਿਆਂ ਨੂੰ ਪਤਾ ਗੱਡੀ ਖੜੀ ਉੱਥੇ।
ਉਹ ਡਰਾਈਵਰ ਨੇ ਬੁਲਾਇਆ ਨਾ ਉਹ ਸਰਦਾਰ ਜੀ।
ਗੱਲ ਕੀ ਕਰੋ, ਨਿਆਂ ਦੀ ਗੱਲ ਕਰੀ ਹੁੰਦੀ ਆ ਭਾਈ, ਨਿਆਂ ਦੀ ਗੱਲ।
Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਫਰੀਦਕੋਟ ਕੋਟਕਪੂਰਾ ਰੋਡ ਤੇ ਉਸ ਸਮੇਂ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ ਜਦੋਂ ਇੱਥੇ ਸਰਕਾਰੀ ਬੱਸ ਨੇ ਆਟੋ ਰਿਕਸ਼ਾ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਆਟੋ ਰਿਕਸ਼ਾ ਚਾਲਕ ਅਤੇ ਉਸ ਵਿੱਚ ਬੈਠੀ ਇੱਕ ਸਵਾਰੀ ਨੇ ਬੱਸ ਚਾਲਕ ਤੇ ਉਹਨਾਂ ਨਾਲ ਕੁੱਟਮਾਰ ਕਰਨ ਦੇ ਦੋਸ਼ ਲਗਾਏ। ਮਾਮਲਾ ਇੰਨਾ ਵੱਧ ਗਿਆ ਕਿ ਸੜਕ ਤੇ ਕਰੀਬ 1 ਘੰਟੇ ਤੱਕ ਜਾਮ ਲੱਗਾ ਰਿਹਾ। ਤਸਵੀਰਾਂ ਫਰੀਦਕੋਟ ਕੋਟਕਪੂਰਾ ਰੋਡ ਦੀਆਂ ਹਨ, ਜਿੱਥੇ ਇੱਕ ਸਰਕਾਰੀ ਬੱਸ ਨੇ ਆਟੋ ਰਿਕਸ਼ਾ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ। ਆਟੋ ਚਾਲਕ ਅਤੇ ਆਟੋ ਵਿੱਚ ਬੈਠੀ ਮਹਿਲਾ ਸਵਾਰੀ ਨੇ ਬੱਸ ਚਾਲਕ ਤੇ ਉਹਨਾਂ ਨਾਲ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਦੋਨਾਂ ਧਿਰਾਂ ਵਿੱਚ ਵਿਵਾਦ ਇੰਨਾ ਵੱਧ ਗਿਆ ਕਿ ਮਾਮਲਾ ਹੁਣ ਪੁਲਿਸ ਥਾਣੇ ਤੱਕ ਪਹੁੰਚ ਗਿਆ ਹੈ, ਜਿੱਥੇ ਹੋਈ ਬਹਿਸਬਾਜ਼ੀ ਕਾਰਨ ਸੜਕ ਤੇ ਕਰੀਬ 1 ਘੰਟਾ ਜਾਮ ਲੱਗਾ ਰਿਹਾ। ਔਰਤ ਨੇ ਦੱਸਿਆ ਕਿ ਬੱਸ ਵਾਲੇ ਨੇ ਉਸ ਦੇ ਥੱਪੜ ਮਾਰਿਆ ਤੇ ਉਸ ਦਾ ਫੋਨ ਖੋਹਣ ਦੀ ਵੀ ਕੋਸ਼ਿਸ਼ ਕੀਤੀ।
ਗੱਲ ਇਦਾਂ ਸਰ, ਜਦੋਂ ਆਪਾਂ ਨਹਿਰਾਂ ਦੇ ਪੁਲ ਤੋਂ ਫਰੀਦਕੋਟ ਨੂੰ ਵੜਦੇ ਆ, ਉਖਲੀਆਂ ਬਹੁਤ ਜ਼ਿਆਦਾ ਉੱਥੇ, ਬੜਾ ਬਚਾ ਕੇ ਲੰਘਾਉਣੇ ਪੈਂਦੇ ਉੱਥੋਂ।
ਪੁਲ ਬਣੀ ਜਾਂਦਾ।
ਹਾਂ, ਪੁਲ ਦੇ ਉਰਲੇ ਪਾਸੇ ਤੇ ਮਗਰੋਂ ਹਾਰਨ ਵਜਾਈ ਜਾਂਦੇ, ਹੱਥ ਵੀ ਕੀਤਾ, ਮੈਂ ਕਿਹਾ ਖੜ ਜਾਓ ਕੋਲੋਂ, ਰਾਹ ਖਰਾਬ ਆ। ਔਰ ਉਹਦੇ ਸਾਹਮਣੇ ਉਖਲੀਆਂ ਨਾਲ ਐ ਹੋ ਹੋ ਕੇ ਆਈ ਜਾਂਦੀ ਗੱਡੀ, ਮਗਰੋਂ ਟੱਕਰ ਮਾਰੀ ਤੋਂ ਹੌਲੇ ਹੌਲੇ ਰੇੜਦਾ ਸੀਗਾ, ਜਿਵੇਂ ਉਹਨੇ ਧੱਕਾ ਮਾਰਿਆ, ਪਲਟੀ ਨਹੀਂ ਗਈ ਇਹ ਆਟੋ ਮੇਰੀ, ਪਲਟੀ ਨਹੀਂ। ਉਤਰ ਕੇ ਮੈਂ ਕਿਹਾ ਵੀ ਤੁਹਾਨੂੰ ਦਿਸਦਾ? ਇਹ ਬੋਲਣ ਲੱਗੀ, ਕਹਿੰਦੇ ਵੀ ਤੈਨੂੰ ਦਿਸਦਾ ਨਹੀਂ? ਜਵਾਕ ਨਾਲ ਬਿਠਾਇਆ ਸੀ, ਜਵਾਕ ਮੇਰੇ ਪੋਤਰੇ ਦੀ ਦਵਾਈ ਲੈਣ ਚੱਲੇ ਸੀਗੇ, ਨਾਲੇ ਇਹਦੀ ਬੀਪੀ ਵੱਧਦਾ, ਇਹਦੀ ਦਵਾਈ ਲੈਣ ਚੱਲੇ ਸੀਗੇ ਸਿਵਲ ਹਸਪਤਾਲ 'ਚ। ਮਗਰੋਂ ਆ ਕੇ ਇੱਕ ਤਾਂ ਇਹ ਗਲ ਪੈ ਗਿਆ, ਠੀਕ ਹੈ, ਇੱਕ ਪੀਆਰਟੀਸੀ ਦੀ ਬੱਸ ਜਿਹੜੀ ਕੋਟਕਪੂਰ ਜਾਂਦੀ ਹੈ, ਇਹਨੇ ਆਵਾਜ਼ ਮਾਰੀ, ਕਹਿੰਦਾ ਵੇਖੋ ਇਹ ਕਹਿੰਦਾ ਆਟੋ ਵਾਲੇ ਨੇ ਗੰਦ ਪਾਇਆ। ਆ ਕੇ ਇਹਦੇ ਗਲ ਪੈ ਗਿਆ ਉਹ ਤੇ ਉਲਟਾ ਇਹਦੇ ਮਾਰੇ ਗਲ, ਉਲਟਾ ਮੇਰੀ ਆਟੋ ਦੀ ਚਾਬੀ ਕੱਢ ਕੇ ਲੈ ਗਏ।
ਮਾਤਾ ਦੀ ਗੱਲ ਵੀ ਹੋਇਆ।
ਹਾਂਜੀ, ਹੱਥੋਂ ਬਾਈ ਮੇਰਾ ਮੋਬਾਈਲ ਖੋਹਨੇ ਸੀ ਤਿੰਨ ਜਣੇ ਰਲ ਕੇ, ਮਸਾਂ ਮੇਰੇ ਜੁੰਡੇ ਨੂੰ ਪਟਿਆ, ਮੇਰੀ ਆ ਚੀਚੀ ਮਰੋੜ ਦੀ ਔਰ ਮੇਰੀ ਆਟੋ ਦੀ ਚਾਬੀ ਕੱਢ ਕੇ ਲੈ ਗਏ।
ਹਾਂਜੀ, ਹੋਏ ਆ।
ਇਹਨਾਂ ਨੂੰ ਸਾਨੂੰ ਇਨਸਾਫ ਚਾਹੀਦਾ ਹੈ, ਮੈਨੂੰ ਇਨਸਾਫ ਚਾਹੀਦਾ ਹੈ। ਇੱਕ ਦੋ ਮੁੰਡੇ ਜਿਹੜੇ ਭਾਈ ਬੋਲੇ ਆ, ਉਹਨਾਂ ਨੂੰ ਵੀ ਦੁਬਾਰਾ ਇਹ।
ਉਧਰ ਦੂਜੇ ਪਾਸੇ ਬੱਸ ਵਾਲਿਆਂ ਦਾ ਕਹਿਣਾ ਹੈ ਕਿ ਆਟੋ ਵਾਲੇ ਵੱਲੋਂ ਜਾਣਬੁੱਝ ਕੇ ਬੱਸ ਅੱਗੇ ਆਟੋ ਲਿਆਂਦਾ ਗਿਆ, ਜਿਸ ਕਾਰਨ ਇਹ ਸਾਰਾ ਵਿਵਾਦ ਹੋਇਆ ਹੈ। ਨਾਲ ਹੀ ਉਹਨਾਂ ਦੋਸ਼ ਲਗਾਇਆ ਕਿ ਇਹਨਾਂ ਵੱਲੋਂ ਬੱਸ ਦਾ ਸ਼ੀਸ਼ਾ ਵੀ ਤੋੜਿਆ ਗਿਆ ਹੈ।
ਇੱਕ ਆਟੋ ਆ ਰਿਹਾ ਸੀ ਕੋਟਕਪੂਰੇ ਸਾਈਡ ਤੋਂ ਤੇ ਬੱਸ ਵੀ ਕੋਟਕਪੂਰੇ ਸਾਈਡ ਤੋਂ ਆ ਰਹੀ ਸੀ। ਆਟੋ ਵਾਲੇ ਨੇ ਅਚਾਨਕ ਬ੍ਰੇਕ ਮਾਰਤੀ ਤੇ ਬੱਸ ਨੇ ਵੀ ਬ੍ਰੇਕ ਮਾਰੀ, ਨਾਲ ਕਿਤੇ ਬੱਸ ਟੱਚ ਹੋ ਗਈ ਆਟੋ ਤੇ। ਇੱਥੋਂ ਲੈ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਠੀਕ ਆ ਜੀ। ਜਨਾਨੀ ਨੇ ਡਲਾ ਮਾਰ ਕੇ ਬੱਸ ਦਾ ਸ਼ੀਸ਼ਾ ਭੰਨਤਾ, ਬਹਿਸ ਵਧੀ, ਕੋਈ ਤੀਜਾ ਬੰਦਾ ਆ ਕੇ, ਅਸੀਂ ਇਹ ਕਹਿੰਦੇ ਜੇ ਸਾਡੇ ਡਰਾਈਵਰ ਨੇ ਥੱਪੜ ਮਾਰਿਆ, ਸ਼ਰੇਆਮ ਇੱਥੇ ਸਾਡੇ ਡਰਾਈਵਰ ਨੇ ਮਾਫੀ ਮੰਗਣੀ, ਕਿਉਂਕਿ ਤੀਜਾ ਬੰਦਾ ਆ ਕੇ ਲੜਾਈ ਦਾ ਫਾਇਦਾ, ਕਿਸੇ ਨੇ ਥੱਪੜ ਮਾਰਿਆ ਨਹੀਂ ਮਾਰਿਆ, ਮੈਂ ਮੌਕੇ ਤੇ ਮੌਜੂਦ ਨਹੀਂ ਸੀ, ਪਰ ਇਹਨਾਂ ਦੇ ਇਲਜ਼ਾਮ ਵੀ ਤੁਹਾਡੇ ਡਰਾਈਵਰ ਨੇ ਮਾਰਿਆ ਜਾਂ ਕੰਡਕਟਰ ਨੇ ਮਾਰਿਆ। ਜਿੰਨੀਆਂ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਵੀ ਪੁੱਛਿਆ ਕਿ ਥੱਪੜ ਇਹਨੇ ਡਰਾਈਵਰ ਕੰਡਕਟਰ।
ਇਹ ਬੱਸ ਦੇ ਡਰਾਈਵਰ ਨੇ ਦੁਆਰਾ ਮਾਰਿਆ ਗਿਆ। ਸਵਾਰੀਆਂ ਦੇ ਵੀ ਇਹੀ ਬਿਆਨ ਸੀ ਵੀ ਡਰਾਈਵਰ ਨੇ ਥੱਪੜ ਨਹੀਂ ਮਾਰਿਆ, ਯਾਨੀ ਕਿ ਤੀਜੇ ਬੰਦੇ ਨੇ ਥੱਪੜ ਮਾਰਿਆ। ਉਲਟਾ ਇਹਨਾਂ ਦੇ ਮੁੰਡੇ ਆ ਕੇ, ਅਸੀਂ ਬੱਸ ਲੈ ਕੇ ਥਾਣੇ ਜਾ ਰਹੇ ਸੀ ਵੀ ਚਲੋ ਥਾਣੇ ਨਿਬੇੜਾ ਹੋਣਾ, ਜੋ ਕੋਈ ਝਗੜਾ ਵਧਾਉਣ ਦਾ ਫਾਇਦਾ ਨਹੀਂ, ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਟ੍ਰੈਫਿਕ ਬਹੁਤ ਜਾਮ ਹੋ ਚੁੱਕਿਆ ਸੀ। ਅਸੀਂ ਥਾਣੇ ਜਾ ਰਹੇ ਸੀ, ਇਹਨਾਂ ਦੇ ਜਿਹੜੇ ਮੁੰਡੇ ਨਾਲ ਦੇ ਆਏ, ਸਾਡੇ ਦੋ ਤਿੰਨ ਮੁਲਾਜ਼ਮ ਹੋਰ ਸੀ, ਉਹ ਆ ਕੇ ਸਾਡੇ ਬੱਸ ਦੇ ਵਿੱਚ ਗਲ ਪਏ। ਉਸ ਤੋਂ ਬਾਅਦ ਆਹ ਸਦਰ ਥਾਣਾ ਦੇ ਮੁਲਾਜ਼ਮਾਂ ਦੇ ਵੀ ਚਲੋ ਇਹਨਾਂ ਕਿਹਾ ਵੀ ਤੁਸੀਂ ਦੂਜੇ ਕੋਤਵਾਲੀ ਜਾਓ, ਇੱਥੇ ਦਾ ਮਸਲਾ ਨਹੀਂਗਾ, ਚਲੋ ਤੁਹਾਨੂੰ ਛੁਡਾਤਾ, ਤੁਸੀਂ ਉੱਥੇ ਜਾਓ। ਫਿਰ।